ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸਵਾਹ। ਇਹਨਾਂ ਪਾਵਨ ਬਾਣੀ ਦੀਆਂ ਪੰਕਤੀਆਂ ਦੇ ਭਾਵ ਇਹ ਹਨ, ਜੇ ਉਹ ਪਰਮੇਸ਼ਰ ਚਾਹਵੇ ਤਾਂ ਕੀੜੀਆਂ ਦੇ ਪਾਸੋਂ ਵੀ ਰਾਜ ਕਰਵਾ ਸਕਦਾ ਹੈ। ਐਸਾ ਇੱਕ ਦੇਸ਼ ਜਿੱਥੇ ਕੀੜੀਆਂ ਦਾ ਰਾਜ ਚੱਲਦਾ ਸੀ, ਗੁਰੂ ਨਾਨਕ ਪਾਤਸ਼ਾਹ ਜੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਦੇ ਨਾਲ ਉਸ ਦੇਸ਼ ਦੇ ਵਿੱਚ ਪਹੁੰਚੇ ਨੇ। ਜਿਸ ਵੇਲੇ ਗੁਰੂ ਸਾਹਿਬ ਜੀ ਮਹਾਰਾਜ ਕੀੜੀ ਦੇਸ਼ ਦੇ ਵਿੱਚ ਗਏ ਤਾਂ ਭਾਈ ਮਰਦਾਨਾ ਜੀ ਨੇ ਕੀ ਵੇਖਿਆ ਕਿ ਵੱਡੇ ਵੱਡੇ ਦਰਖਤ ਹੀ ਨਜ਼ਰ ਆਉਂਦੇ ਆ, ਕੀੜੀਆਂ ਦੇ ਭੌਣ ਨਜ਼ਰ ਆਉਂਦੇ ਆ, ਹੋਰ ਕਿਸੇ ਪ੍ਰਕਾਰ ਦਾ ਕੋਈ ਆਦਮੀ ਜਾਂ ਕੋਈ ਪਸ਼ੂ ਜਾਂ ਪੰਛੀ ਉਸ ਦੇਸ਼ ਦੇ ਵਿੱਚ ਦਿਖਾਈ ਨਾ ਦਿੱਤਾ ਭਾਈ ਮਰਦਾਨੇ ਨੂੰ। ਮਰਦਾਨਾ ਡਰ ਗਿਆ, ਆਖਣ ਲੱਗਾ, ਸਤਿਗੁਰੂ ਜੀ, ਇਹ ਆਪਾਂ ਕਿੱਥੇ ਆਏ ਆ? ਇਹ ਧਰਤੀ ਇੰਨੀ ਕਾਲੀ ਕਿਉਂ ਨਜ਼ਰ ਆ ਰਹੀ ਹੈ? ਇਦਾਂ ਦੀ ਧਰਤੀ ਕਦੇ ਦੇਖੀ ਨਹੀਂ ਕਿਤੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਮਰਦਾਨਿਆ, ਇਹ ਜੋ ਦੇਸ਼ ਹੈ ਇਹ ਕੀੜੀ ਦਾ ਦੇਸ਼ ਹੈ ਤੇ ਐਸੇ ਦੇਸ਼ ਦੇ ਵਿੱਚ ਪਾਤਸ਼ਾਹੀ ਵੀ ਕੀੜੀ ਦੀ ਚੱਲਦੀ ਹੈ। ਜੇ ਕੋਈ ਪੰਛੀ ਜਾਂ ਹੋਰ ਪਸ਼ੂ ਜਾਂ ਆਦਮੀ ਇਸ ਦੇਸ਼ ਦੇ ਵਿੱਚ ਆ ਜਾਵੇ ਤਾਂ ਇਹ ਕੀੜੀਆਂ ਉਸ ਨੂੰ ਮਾਰ ਕੇ ਖਾ ਜਾਂਦੀਆਂ ਹਨ। ਇਸ ਕਰਕੇ ਇਸ ਦੇਸ਼ ਦੇ ਵਿੱਚ ਤੈਨੂੰ ਹੋਰ ਕੋਈ ਨਜ਼ਰ ਨਹੀਂ ਆ ਰਿਹਾ। ਭਾਈ ਮਰਦਾਨਾ ਡਰਿਆ, ਆਖਣ ਲੱਗਾ, ਸਤਿਗੁਰੂ ਜੀ, ਜੇ ਇੱਥੇ ਕੀੜੀ ਦੀ ਪਾਤਸ਼ਾਹੀ ਚੱਲਦੀ ਹੈ ਤੇ ਸਾਨੂੰ ਕਿੱਥੇ ਰਹਿਣ ਦੇਣਗੇ? ਆਪਾਂ ਵੀ ਇਸ ਦੇਸ਼ ਤੋਂ ਚਲੇ ਚੱਲੀਏ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਮਰਦਾਨਿਆ, ਤੂੰ ਡਰ ਨਾ, ਤੇਰੇ ਨੇੜੇ ਕੋਈ ਨਹੀਂ ਆਉਂਦਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਭਾਈ ਮਰਦਾਨੇ ਨੇ ਬੇਨਤੀ ਕੀਤੀ, ਹੇ ਸਤਿਗੁਰੂ ਜੀ, ਕਿ ਸਾਡੇ ਤੋਂ ਪਹਿਲਾਂ ਵੀ ਕੋਈ ਇਸ ਕੀੜੀ ਦੇਸ਼ ਦੇ ਵਿੱਚ ਆਇਆ ਜਾਂ ਨਹੀਂ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਹਾਂ, ਇੱਕ ਵਾਰ ਇੱਕ ਰਾਜੇ ਨੇ ਬਹੁਤ ਵੱਡੀ ਫੌਜ ਲੈ ਕੇ ਇਸ ਦੇਸ਼ ਦੇ ਉੱਤੇ ਚੜ੍ਹਾਈ ਕੀਤੀ।
ਸੋ ਚੱਲਦਾ ਚੱਲਦਾ ਉਹ ਜਦੋਂ ਇਸ ਦੇਸ਼ ਦੇ ਵਿੱਚ ਆਇਆ ਤਾਂ ਉਸ ਰਾਜੇ ਨੂੰ ਅੱਗੋਂ ਕੀੜੀ ਆ ਕੇ ਆਖਣ ਲੱਗੀ ਕਿ ਰਾਜਨ, ਤੂੰ ਸਾਡੇ ਦੇਸ਼ ਦੇ ਵਿੱਚ ਆ ਪਹੁੰਚਿਆ ਹੈ। ਪਹਿਲੀ ਗੱਲ ਤੇ ਇਹ ਹੈ ਕਿ ਤੂੰ ਇਸ ਦੇਸ਼ ਦੇ ਵਿੱਚੋਂ ਚਲਿਆ ਜਾ, ਤੇ ਦੂਸਰੀ ਗੱਲ ਇਹ ਹੈ ਕਿ ਜੇ ਤੂੰ ਇਸ ਦੇਸ਼ ਦੇ ਵਿੱਚੋਂ ਹੁਣ ਬਚ ਕੇ ਜਾਣਾ ਚਾਹੁੰਦਾ ਤਾਂ ਸਾਡੀ ਇਹ ਸ਼ਰਤ ਹੈ ਕਿ ਸਾਡੇ ਕੋਲੋਂ ਭੋਜਨ ਖਾ ਕੇ ਜਾ, ਇਹ ਸਾਡੀ ਗੱਲ ਤੈਨੂੰ ਮੰਨਣੀ ਪਏਗੀ। ਤਾਂ ਰਾਜੇ ਨੇ ਆਖਿਆ ਕਿ ਮੈਂ ਇੰਨਾ ਵੱਡਾ ਰਾਜਾ ਤੇ ਇੰਨੀ ਮੈਂ ਫੌਜ ਲੈ ਕੇ ਆਇਆ, ਮੈਂ ਤੇਰੀ ਸ਼ਰਤ ਕਿਉਂ ਮੰਨਾਂ? ਤੇ ਇੰਨੀ ਫੌਜ ਤੈਨੂੰ ਕੁਚਲ ਕੇ ਰੱਖ ਦੇਵੇਗੀ ਤੇ ਮੈਂ ਇੱਕ ਕੀੜੀ ਦੀਆਂ ਦਿੱਤੀਆਂ ਰੋਟੀਆਂ ਖਾਵਾਂ, ਇਹ ਕਿੱਦਾਂ ਹੋ ਸਕਦਾ? ਤਾਂ ਅੱਗੋਂ ਉਸ ਕੀੜੀ ਨੇ ਆਖਿਆ ਕਿ ਹੇ ਰਾਜਨ, ਤੂੰ ਸਾਡੇ ਦੇਸ਼ ਦੇ ਵਿੱਚ ਆਇਆ ਹੈ, ਜਾਂ ਤੇ ਸਾਡੀ ਗੱਲ ਮੰਨ, ਸਾਡਾ ਤਿਆਰ ਕੀਤਾ ਭੋਜਨ ਤੂੰ ਖਾ ਤੇ ਇੱਥੋਂ ਚਲਿਆ ਜਾ, ਤੇ ਜਾਂ ਫਿਰ ਸਾਡੇ ਨਾਲ ਤੈਨੂੰ ਯੁੱਧ ਕਰਨਾ ਪਏਗਾ। ਤਾਂ ਰਾਜੇ ਨੇ ਆਖਿਆ, ਇਹਦੇ ਵਿੱਚ ਕਿਹੜੀ ਗੱਲ ਹੈ, ਮੇਰੇ ਕੋਲ ਤੇ ਫੌਜ ਬਹੁਤ ਹੈ ਤੇ ਇੱਕ ਕੀੜੀ ਉਹ ਮੇਰੇ ਨਾਲ ਕੀ ਯੁੱਧ ਕਰੇਗੀ? ਤਾਂ ਕੀੜੀ ਨੇ ਰਾਜੇ ਨੂੰ ਹੁਕਮ ਕੀਤਾ, ਆਖਣ ਲੱਗੀ ਫਿਰ ਤਕੜੇ ਹੋ ਜਾਓ। ਤੇ ਰਾਜੇ ਨੇ ਵੀ ਆਪਣੀਆਂ ਫੌਜਾਂ ਨੂੰ ਜੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਨ ਹੁਕਮ ਕੀਤਾ ਕਿ ਇਹਨਾਂ ਨੂੰ ਕੁਚਲ ਦਿਓ, ਖਤਮ ਕਰ ਦਿਓ, ਇਸ ਧਰਤੀ ਤੇ ਆਪਾਂ ਆਪਣਾ ਰਾਜ ਸਥਾਪਿਤ ਕਰਾਂਗੇ। ਤਾਂ ਉਸ ਵੇਲੇ ਜਦੋਂ ਯੁੱਧ ਸ਼ੁਰੂ ਹੋਇਆ ਤਾਂ ਕੀੜੀਆਂ ਦਾ ਜੋ ਪਾਤਸ਼ਾਹ ਸੀ ਉਸ ਨੇ ਆਪਣੀ ਫੌਜ ਨੂੰ ਹੁਕਮ ਕੀਤਾ ਕੀੜੀਆਂ ਦੀ ਨੂੰ ਕਿ ਪਤਾਲ ਦੇ ਵਿੱਚ ਜਾਓ। ਪਤਾਲ ਦੇ ਵਿੱਚ ਜਾ ਕਰਕੇ ਉਹ ਪਤਾਲ ਦੇ ਵਿੱਚੋਂ ਬਿਖ ਭਾਵ ਕਿ ਜ਼ਹਿਰ ਲੈ ਕਰਕੇ ਆਈਆਂ। ਹੁਣ ਉਸ ਜ਼ਹਿਰ ਦੇ ਨਾਲ ਉਹ ਜਿਸ ਵੀ ਰਾਜੇ ਦੇ ਫੌਜੀ ਸਿਪਾਹੀ ਨੂੰ ਕੱਟਦੀਆਂ ਹਨ, ਉਹ ਜ਼ਹਿਰ ਦੇ ਨਾਲ ਮਰਦਾ ਜਾਵੇ।
ਰਾਜੇ ਦੇ ਵੇਖਦਿਆਂ ਵੇਖਦਿਆਂ ਰਾਜੇ ਦੀ ਸਾਰੀ ਫੌਜ ਉਸ ਜ਼ਹਿਰ ਵਾਲੇ ਕੱਟਣ ਦੇ ਨਾਲ ਮਰ ਗਈ। ਸੋ ਰਾਜਾ ਇਕੱਲਾ ਰਹਿ ਗਿਆ। ਹੁਣ ਉਹ ਕੀੜੀ ਰਾਜੇ ਦੇ ਕੋਲ ਆਈ, ਆਖਣ ਲੱਗੀ, ਰਾਜਨ, ਹੁਣ ਦੱਸ, ਹੁਣ ਤੂੰ ਕੀ ਆਖਦਾ? ਮੇਰੀ ਸ਼ਰਤ ਮੰਨਣੀ ਹੈ ਕਿ ਅਜੇ ਵੀ ਯੁੱਧ ਕਰਨਾ? ਹੁਣ ਤੂੰ ਇਕੱਲਾ ਰਹਿ ਗਿਆ, ਫੌਜ ਤੇਰੀ ਖਤਮ ਹੋ ਗਈ ਹੈ। ਤਾਂ ਰਾਜੇ ਨੇ ਆਖਿਆ ਕਿ ਨਹੀਂ, ਮੈਨੂੰ ਤੁਹਾਡੀ ਸ਼ਰਤ ਮਨਜ਼ੂਰ ਆ, ਮੈਂ ਵਾਪਸ ਜਾਵਾਂਗਾ। ਤਾਂ ਕੀੜੀ ਨੇ ਫਿਰ ਆਪਣੀ ਫੌਜ ਨੂੰ ਹੁਕਮ ਕੀਤਾ ਕਿ ਪਤਾਲ ਦੇ ਵਿੱਚ ਜਾਓ, ਹੁਣ ਅੰਮ੍ਰਿਤ ਲੈ ਕੇ ਆਓ। ਸਭ ਕੀੜੀਆਂ ਪਤਾਲ ਵਿੱਚ ਗਈਆਂ, ਅੰਮ੍ਰਿਤ ਲਿਆਂਦਾ। ਉਹ ਅੰਮ੍ਰਿਤ ਦੇ ਨਾਲ ਸਾਰੀ ਫੌਜ ਫਿਰ ਜਿਉਂਦੀ ਹੋਈ। ਹੁਣ ਜਿਸ ਨੂੰ ਕੱਟਦੀਆਂ ਨੇ, ਉਹ ਜ਼ਹਿਰ ਦਾ ਅਸਰ ਖਤਮ ਹੁੰਦਾ ਜਾਂਦਾ ਤੇ ਜਿਉਂਦੇ ਹੋ ਗਏ, ਉੱਠ ਕੇ ਸਾਰੇ ਖੜੇ ਹੋ ਗਏ। ਇਸ ਤਰ੍ਹਾਂ ਉਹ ਰਾਜੇ ਦੀ ਸਾਰੀ ਫੌਜ ਕੀੜੀ ਦੇ ਅੰਮ੍ਰਿਤ ਨਾਲ ਕੱਟਣ ਕਰਕੇ ਠੀਕ ਹੋ ਗਈ ਹੈ। ਹੁਣ ਕੀੜੀ ਨੇ ਸਾਰਿਆਂ ਨੂੰ ਰੋਟੀ ਲਿਆ ਕੇ ਦਿੱਤੀ। ਸਾਰਿਆਂ ਨੂੰ, ਜਿਸ ਤਰ੍ਹਾਂ ਰਾਜੇ ਦੇ ਨਾਲ ਘੋੜੇ ਵੀ ਸਨ, ਉਹਨਾਂ ਘੋੜਿਆਂ ਨੂੰ ਵੀ ਕੀੜੀ ਨੇ ਘਾਹ ਪਾਇਆ, ਉਹਨਾਂ ਨੂੰ ਸਮਾਨ ਖਾਣ ਵਾਸਤੇ ਦਿੱਤਾ। ਤਾਂ ਰਾਜਾ ਕੀ ਵੇਖਦਾ ਹੈ ਕਿ ਜੋ ਰਾਜੇ ਨੂੰ ਰੋਟੀ ਮਿਲੀ ਹੈ, ਉਹ ਠੰਡੀ ਤੇ ਚਿਰਾਂ ਦੀ ਪਈ ਹੋਈ ਹੈ, ਭਾਵ ਕਿ ਬਹੀ ਰੋਟੀ ਮਿਲੀ। ਹੋਰ ਉਸਨੇ ਵੇਖਿਆ ਕਿ ਜੋ ਘੋੜਿਆਂ ਨੂੰ ਵੀ ਘਾਹ ਮਿਲਿਆ, ਉਹ ਵੀ ਅੱਗੇ ਕਿਸੇ ਨੇ ਖਾਧਾ, ਭਾਵ ਕਿ ਚਿੱਥਿਆ ਹੋਇਆ ਹੈ। ਤੇ ਕੀੜੀ ਨੂੰ ਆਖਿਆ ਰਾਜੇ ਨੇ ਕਿ ਮੇਰੀ ਇੱਕ ਗੱਲ ਸੁਣ, ਸਾਨੂੰ ਜੋ ਇਹ ਖਾਣਾ ਮਿਲਿਆ ਉਹ ਠੰਡਾ ਤੇ ਬੇਹਾ ਲੱਗਦਾ ਹੈ, ਤੇ ਘੋੜਿਆਂ ਨੂੰ ਵੀ ਜੋ ਘਾਹ ਖਾਣ ਨੂੰ ਮਿਲਿਆ ਉਹ ਦੱਬਿਆ ਹੋਇਆ ਅਤੇ ਚਿਰ ਦਾ ਪਿਆ ਲੱਗਦਾ ਹੈ, ਇਹਦਾ ਕੀ ਕਾਰਨ ਹੈ? ਤਾਂ ਕੀੜੀ ਨੇ ਰਾਜੇ ਨੂੰ ਆਖਿਆ, ਰਾਜਾ ਸੁਣ, ਤੇਰੇ ਅੱਗੇ ਅੱਗੇ ਇਸ ਰਸਤੇ ਇੱਕ ਹੋਰ ਰਾਜਾ ਆਇਆ ਸੀ, ਮੈਂ ਉਸ ਨੂੰ ਵੀ ਰੋਟੀ ਖਵਾਈ ਤੇ ਉਹਦੀਆਂ ਵੀ ਫੌਜਾਂ ਤੇਰੀ ਫੌਜ ਦੇ ਨਾਲੋਂ ਕਿਤੇ ਗੁਣਾ ਜ਼ਿਆਦਾ ਸਨ, ਲੱਖਾਂ ਦੀ ਗਿਣਤੀ ਦੇ ਵਿੱਚ ਫੌਜਾਂ। ਸੋ ਜੋ ਮੈਂ ਖਾਣਾ ਉਹਨਾਂ ਫੌਜਾਂ ਨੂੰ ਪਰੋਸਿਆ, ਜੋ ਘਾਹ ਉਸ ਰਾਜੇ ਦੇ ਘੋੜਿਆਂ ਨੂੰ ਪਾਇਆ, ਉਸ ਖਾਣੇ ਦੇ ਵਿੱਚੋਂ ਜੋ ਖਾਣਾ ਬਚ ਗਿਆ ਉਹ ਤੇਰੀਆਂ ਫੌਜਾਂ ਨੂੰ ਦਿੱਤਾ ਤੇ ਜੋ ਘਾਹ ਵਧ ਗਿਆ ਉਹ ਤੇਰਿਆਂ ਘੋੜਿਆਂ ਨੂੰ ਪਾਇਆ। ਤਾਂ ਰਾਜਾ ਆਖਣ ਲੱਗਾ, ਇੰਨਾ ਅਨਾਜ ਹੈ ਤੇਰੇ ਦੇਸ਼ ਵਿੱਚ? ਜਾਂ ਰਾਜੇ ਨੇ ਅੱਗੇ ਜਾ ਕੇ ਵੇਖਿਆ, ਹੈਰਾਨ ਹੋ ਗਿਆ ਕਿ ਕਈ ਕਈ ਕੋਠੇ ਭਰੇ ਪਏ ਨੇ। ਰਾਜੇ ਦਾ ਸਾਰਾ ਹੀ ਹੰਕਾਰ ਦੂਰ ਹੋ ਗਿਆ ਕਿ ਇੱਕ ਮਾਮੂਲੀ ਜਿਹੀ ਕੀੜੀ ਸਮਝ ਕੇ ਮੈਂ ਸੋਚਿਆ ਸੀ ਕਿ ਇਹ ਮੇਰਾ ਕੀ ਵਿਗਾੜ ਲਵੇਗੀ, ਪਰ ਇੱਥੇ ਤੇ ਇਸ ਨੇ ਸਾਡੇ ਨਾਲੋਂ ਵੀ ਕਈ ਤਰ੍ਹਾਂ ਜ਼ਿਆਦਾ ਅਨਾਜ ਜਮ੍ਹਾਂ ਕਰਕੇ ਰੱਖਿਆ ਹੈ, ਬੜੀ ਵੱਡੀ ਇਸ ਦੀ ਪਾਤਸ਼ਾਹੀ ਚੱਲ ਰਹੀ ਹੈ। ਤਾਂ ਭਾਈ ਮਰਦਾਨਾ ਜੀ ਬੜੇ ਹੈਰਾਨ ਹੋਏ ਗੁਰੂ ਸਾਹਿਬ ਜੀ ਮਹਾਰਾਜ ਦੇ ਪਾਸੋਂ ਇਹ ਕੀੜੀ ਦਾ ਇਤਿਹਾਸ ਸੁਣ ਕੇ। ਭਾਈ ਮਰਦਾਨਾ ਜੀ ਆਖਣ ਲੱਗੇ, ਸਤਿਗੁਰੂ ਜੀ, ਐਡੇ ਐਡੇ ਵੱਡੇ ਫੌਜਾਂ ਵਾਲੇ ਰਾਜੇ ਵੀ ਇੱਥੇ ਆਏ। ਤਾਂ ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ ਕਿ ਏਡੇ ਏਡੇ ਵੱਡੇ ਰਾਜੇ ਵੀ ਇਸ ਦੇਸ਼ ਦੇ ਵਿੱਚ ਆਏ, ਪਰ ਇੱਥੇ ਪਰਮੇਸ਼ਰ ਨੇ ਕੀੜੀਆਂ ਨੂੰ ਪਾਤਸ਼ਾਹੀ ਬਖਸ਼ੀ ਹੈ, ਉਹ ਪਾਤਸ਼ਾਹੀ ਕੀੜੀਆਂ ਕਰ ਰਹੀਆਂ ਨੇ ਤੇ ਉਹ ਵੀ ਕਾਲ ਦੇ ਵੱਸ ਹੋ ਚੁੱਕੇ ਨੇ, ਪਰ ਇਸ ਦੇਸ਼ ਦੇ ਵਿੱਚ ਕੀੜੀਆਂ ਦੀ ਪਾਤਸ਼ਾਹੀ ਚੱਲਦੀ ਆ ਰਹੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਜਿਸ ਵੇਲੇ ਇੱਦਾਂ ਬਚਨ ਕਰਦਿਆਂ ਮਰਦਾਨੇ ਨੇ ਸੁਣਿਆ, ਨਿਹਾਲ ਹੋ ਗਿਆ। ਗੁਰੂ ਸਾਹਿਬ ਜੀ ਨੇ ਉਪਦੇਸ਼ ਦਿੱਤਾ, ਮਰਦਾਨਿਆਂ, ਜੋ ਫੌਜਾਂ ਦੇ ਮਾਲਕ ਵਾਜੇ ਪਾਲਕੀਆਂ, ਘੋੜੇ, ਰਥ, ਹਾਥੀ, ਵੱਡੇ ਵੱਡੇ ਇਹਨਾਂ ਦੇ ਮਾਲਕ ਹਨ, ਉਹ ਵੀ ਮਿੱਟੀ ਹੋ ਜਾਂਦੇ ਨੇ, ਅੰਤ ਨੂੰ ਢਹਿ ਢੇਰੀ ਹੋ ਜਾਂਦੇ ਨੇ। ਤਾਂ ਉਸ ਵੇਲੇ ਮਰਦਾਨੇ ਨੇ ਆਖਿਆ, ਸਤਿਗੁਰੂ ਜੀ, ਤੁਹਾਡੀਆਂ ਤੁਸੀਂ ਜਾਣਦੇ ਜੇ। ਗੁਰੂ ਸਾਹਿਬ ਜੀ ਨੇ ਇਹ ਸ਼ਲੋਕ ਉੱਥੇ ਉਚਾਰਿਆ ਜੋ ਪਾਵਨ ਬਾਣੀ ਵਿੱਚ ਦਰਜ ਹੈ। ਸੀਹਾਂ ਬਾਝਾ ਚਰਗਾ ਕੁਹੀਆ, ਇਹਨਾਂ ਖਵਾਲੇ ਘਾਹ, ਘਾਹੋ ਖਾਨ ਤਿਨਾ ਮਾਸ ਖਵਾਲੇ, ਇਹ ਚਲਾਏ ਰਾਹ, ਨਦੀਆਂ ਵਿੱਚ ਟਿੱਬੇ ਦਿਖਾਲੇ, ਥਲੀਂ ਕਰੇ ਅਸਗਾਹ, ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸਵਾਹ, ਜੇਤੇ ਜੀ ਜੀਵੇ ਲੈ ਸਾਹਾ, ਜਿਵਾਲੇ ਤਾਕੇ ਅਸਾਹ। ਨਾਨਕ ਜਿਉਂ ਜਿਉਂ ਸੱਚੇ ਭਾਵੈ, ਤਿਉਂ ਤਿਉਂ ਦੇ ਗਰਾਹ।
ਤਾਂ ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਦੇ ਪੈਰੀਂ ਪਏ। ਸੋ ਸਾਧ ਸੰਗਤ ਜੀਓ, ਇਹ ਹੈ ਸਾਖੀ ਕੀੜੀ ਦੇਸ਼ ਦੀ, ਜਦੋਂ ਗੁਰੂ ਸਾਹਿਬ ਜੀ ਮਹਾਰਾਜ ਕੀੜੀ ਦੇਸ਼ ਦੇ ਵਿੱਚ ਗਏ ਨੇ। ਸੋ ਇਸ ਤਰ੍ਹਾਂ ਹੋਰ ਧਾਰਮਿਕ ਸਾਖੀਆਂ ਸੁਣਨ ਵਾਸਤੇ ਸਾਡਾ YouTube channel Bhai Manjit Singh ji sadhpur vale subscribe ਕਰੋ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਸੇਵਾਵਾਂ ਲੈਂਦੇ ਰਹਿਣ, ਸਰਬੱਤ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਆਪਣੇ ਕੀਮਤੀ ਸੁਝਾਅ ਕਮੈਂਟਾਂ ਰਾਹੀਂ ਜ਼ਰੂਰ ਦੇਣੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।